ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਪਹੁੰਚ ਗਏ ਆਪਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਨਗ ਅੱਜ ਬਾਈ ਜੀ 12-13 ਨਗ ਆਏ, ਤੁਸੀਂ ਦੇਖ ਸਕਦੇ ਆ। ਤੇ ਦੇਖਦੇ ਆ ਜਿਹੜੀ ਤੂੜੀ ਕੀ ਰੇਟ ਜਾਂਦੀ ਹੈ। ਟਾਈਮ ਹੋ ਗਿਆ 7:30। ਲਓ ਜੀ, ਬੋਲੀ ਹੋਣ ਲੱਗੀ ਹੈ ਸਟਾਰਟ ਤੇ ਦੇਖਦੇ ਆ ਪਹਿਲੀ ਟਰਾਲੀ ਕੀ ਰੇਟ ਲੱਗਦੀ ਹੈ।
7 ਵਜੇ ਕਰ ਦਈਏ ਪਹਿਲੀ ਤੋਂ? ਹਾਂ ਹਾਂ, ਟਾਈਮ ਬਹੁਤ ਹੋ ਜਾਂਦਾ।
ਬਹੁਤ ਬਹੁਤ ਹੋਰ ਟਾਈਮ ਬੜਾ ਯਾਰ ਅਜੇ ਤੱਕ।
ਬਾਈ, ਪਹਿਲੀ ਤਰੀਕ ਤੋਂ 7 ਵਜੇ ਬੋਲੀ ਆ।
ਨਹੀਂ, 15 ਤੋਂ ਕਰ ਯਾਰ, 15 ਤਰੀਕ ਤੋਂ ਕਰ, ਉਹਦਾ ਬਾਹਲੀ ਵਾਰ।
15 ਦਾ ਯਾਰ ਫਿਰ ਤੇ ਨਹੀਂ ਪਤਾ ਨਹੀਂ ਲੱਗਣਾ ਲੋਕਾਂ ਇਹਦਾ।
ਨਹੀਂ ਯਾਰ, ਦੁਪਹਿਰਾ ਤਾਂ ਆ ਜਾਂਦਾ 7:30।
ਹੈਂ?
15 ਤੋਂ ਰੱਖ ਤੂੰ ਯਾਰ, ਇਹਦਾ ਦੁਪਹਿਰਾ ਆ ਜਾਂਦਾ ਤੇਰਾ।
ਚਲੋ 15 ਤਰੀਕ ਤੋਂ ਕਹਿ ਦੋ ਬਾਈ।
15 ਤਰੀਕ ਤੇ ਰੱਖ।
15 ਤਰੀਕ ਤੋਂ ਬਾਈ 7 ਵਜੇ ਬੋਲੀ ਆ।
15 ਤਰੀਕ ਰੱਖ ਯਾਰ।
ਬੋਲੋ ਜੀ।
ਅਸੀਂ ਦੱਸ ਦਾਂਗੇ ਬੰਦੇ।
ਕਿਹੜਾ 4-5 ਦਿਨ ਆਪਾਂ ਵੇਟ ਕਰ ਲਿਆ ਕਰਾਂਗੇ, ਕਿਹੜਾ 4-5 ਦਿਨ ਉਡੀਕ ਲਿਆ ਕਰਾਂਗੇ, 5-7 ਮਿੰਟ ਹਨਾ।
ਚਲੋ ਬੋਲੋ ਜੀ। 250 ਰੁਪਿਆ, 250, 250, 250, 55 ਜੀ, 55 ਜੀ, 60, 65, 70, 75, 80, 85, 90, 290, 290 ਬੋਲਾਂ ਬਾਈ ਕਿਨੇ? 290 ਰੁਪਏ ਬਾਈ।
ਪਹਿਲੀ ਟਰਾਲੀ ਜਿਹੜੀ 290 ਰੁਪਏ ਲੱਗ ਗਈ। ਅੱਜ ਦਾ ਜਿਹੜਾ ਰੇਟ ਹੈਗਾ ਜੀ, ਅੱਜ ਤਰੀਕ ਹੈਗੀ ਜੀ 12 ਮਾਰਚ 2025। ਪਹਿਲੀ ਟਰਾਲੀ ਲੱਗੀ ਦੇਖ ਸਕਦੇ ਹੋ ਤੁਸੀਂ ਬੋਲੀ ਦੇ ਵਿੱਚ। ਤੇ ਦੂਸਰੀ ਟਰਾਲੀ ਦਾ ਦੇਖਦੇ ਹਾਂ ਕੀ ਰੇਟ ਜਾਂਦਾ।
ਬੋਲੋ ਜੀ। 230 ਰੁਪਏ, 250 ਰੁਪਏ ਜੀ, 250 ਰੁਪਿਆ, 55, 255, 60, 65 ਜੀ, 70, 75, 80, 85, 285 ਰੁਪਏ ਬੋਲਾਂਗੇ ਨੇ? 285 ਰੁਪਏ।
ਲਓ ਜੀ, ਇਹ ਵੀ 285 ਰੁਪਏ ਲੱਗੀ ਹੈ ਦੂਸਰੀ ਟਰਾਲੀ। ਤੀਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਕੁਆਲਿਟੀ ਕਰੋ ਚੈੱਕ ਜੀ, ਬਹੁਤ ਵਧੀਆ ਤੂੜੀ ਹੈ, ਸਾਫ ਮੋਟੀ ਹੜੰਬੇ ਦੀ ਤੂੜੀ ਹੈ ਬਾਈ ਇਹ। ਦੇਖੋ ਜੀ।
ਕਿਹਦੀ ਹੈ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ। 250 ਰੁਪਿਆ, 250, 55, 60, 65, 70, 75, 80, 280 ਬੋਲਾਂਗੇ ਨਾ?
85।
85, 90, 290 ਬੋਲਾਂਗੇ ਨਾ? ਹਾਂਜੀ।
ਕਿੰਨੇ 90 ਦਿੱਤੀ ਆ?
95, 295 ਬੋਲਦਾ ਕੋਈ? ਆ ਜਾ ਬਾਈ, ਕਿੱਥੇ ਜਾਣੀ ਹੈ?
ਇਹ ਵੀ ਲੱਗੀ 295 ਰੁਪਏ ਜੀ ਤੀਸਰੀ ਟਰਾਲੀ। ਤੇ ਚੌਥੀ ਟਰਾਲੀ ਜਿਹੜੀ ਦੇਖਦੇ ਹਾਂ ਆਪਾਂ ਕੀ ਰੇਟ ਜਾਂਦੀ ਹੈ ਜੀ।
ਇਹ ਅੰਦਰ ਦੀ ਵੀ
ਕਿਹਦੀ ਆ ਬਾਈ? ਅੰਦਰ ਦੀ ਆ। ਬੋਲੋ ਜੀ। 270 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 90 ਰੁਪਏ, 95, 305, 305 ਬੋਲਾਂਗੇ ਨੇ।
10,
10, 15, 20, 25 ਬੋਲਾਂਗੇ ਨੇ।
20,
325 ਰੁਪਏ ਬਾਈ ਜੀ।
ਲਓ ਜੀ, ਇਹ ਲੱਗਿਆ 300 ਤੇ 25 ਰੁਪਏ। ਹੁਣ ਤੱਕ ਦਾ ਜਿਹੜਾ ਸਿਰਾ ਰੇਟ ਹੈ ਜੀ 325 ਰੁਪਏ। ਤੇ ਪੰਜਵੀਂ ਟਰਾਲੀ ਦੇਖਦੇ ਹਾਂ ਜੀ ਆਪਾਂ ਕੀ ਰੇਟ ਜਾਂਦੀ ਹੈ।
ਜਵੀ ਪੱਕੀ ਕਲੀ ਵੀ।
ਹਾਂ ਸਰਪੰਚ,
ਅੰਦਰ ਦੀ ਆ।
ਹਾਂ ਬੋਲੋ ਜੀ। 270, 70, 75, 80, 90, 95, 300, 300 ਬੋਲਾਂਗੇ ਨੇ।
10,
10, 310 ਬੋਲਦਾ ਕੋਈ? 310 ਰੁਪਏ ਕਿੱਥੇ ਜਾਣੀ ਜੀ?
ਲਓ ਜੀ, ਇਹ ਵੀ 300 ਤੇ 10 ਰੁਪਏ ਲੱਗ ਗਈ ਜੀ।
ਆ ਬੰਦਾ ਖਰਾਬ ਕਰਦਾ ਬਹੁਤ।
ਇਹ ਵੀ 300 ਤੇ 10 ਰੁਪਏ ਲੱਗ ਗਏ ਜੀ। ਨਾਗ ਹਜੇ ਪਏ ਜੀ 8 9। ਇਹ ਦੇਖਦੇ ਹਾਂ ਕੀ ਰੇਟ ਜਾਂਦੇ ਆ।
240, 240 ਰੁਪਏ, 40 ਰੁਪਏ ਬੋਲਣਾ ਬਾਈ ਨੇ। 240 ਰੁਪਏ ਦੋ
ਜੀ, ਇਹ ਵੀ ਲੱਗ ਗਈ 200 ਤੇ 40 ਰੁਪਏ ਜੀ। ਹਾਂ, ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਇਹ ਤੂੜੀ ਵੇਖੋ ਜੀ, ਬਹੁਤ ਵਧੀਆ ਤੂੜੀ ਹੈ।
ਚੱਲ ਕੋਈ ਨਹੀਂ, ਰੇਟ
ਕੁਆਲਿਟੀ ਕਰੋ ਚੈੱਕ ਜੀ।
ਬੋਲੋ ਬਾਈ। ਇਹ ਹੈ ਤਰਪਾਲ ਦੀ ਹੈ, ਅੰਦਰ ਹੈ, ਨਹੀਂ ਨਿਕਲੂਗੀ। 240 ਰੁਪਏ, 250 ਰੁਪਿਆ, 250, 55, 60, 70 ਰੁਪਏ, 75, 80, 85, 90, 95, 305, 305, 10, 15, 315 ਬੋਲਾਂਗੇ ਨੇ। 315 ਰੁਪਏ ਬਾਈ ਜੀ।
ਲਓ ਜੀ, ਇਹ ਵੀ ਲੱਗ ਗਈ 300 ਤੇ 15 ਰੁਪਏ ਜੀ। ਰੇਟ ਜਿਹੜਾ 300 ਤੋਂ ਪਲੱਸ ਹੋ ਰਿਹਾ ਜੀ ਅੱਜ। 2-3 ਦਿਨ ਹੋ ਗਏ ਜਿਹੜਾ ਰੇਟ 300 ਤੋਂ ਪਲੱਸ ਹੋ ਰਿਹਾ ਜੀ।
ਆ ਬੋਲੋ ਬਾਈ, ਕਿਹਦੀ ਹੈ?
ਹੋਰ ਨਾ ਕਿਸੇ ਦੀ ਬੋਲੀ ਦਵਾਈ।
ਕਿਹੜੇ ਦੀ? 150 ਬਾਹਲਾ ਰੱਖਤਾ ਤੂੰ, 50 ਹੀ ਰੱਖੀ ਉਹਦੇ ਆ, ਨਾਲੇ ਲਾ ਜੀ ਭੱਜ ਕੇ ਤੇਰੇ।
ਅੰਦਰਲੀ ਬਾਹਰਲੀ ਆ? ਕਿਉਂ ਬਈ, ਬਾਹਰਲੀ ਅੰਦਰਲੀ ਆ?
ਇਹ ਟਰਾਲੀ ਕਿਹਦੀ ਆ? ਇਹਨਾਂ ਦੀ ਆ। ਇਹ ਤਰਪਾਲ ਦੀ ਆ ਬਾਈ, ਇਹਦੇ ਨਾਲ ਦੀ ਨਿਕਲੂ, ਉਹਦੇ ਨਾਲ ਦੀ ਆ ਤੂੜੀ।
270 ਰੁਪਏ, 85, 95, 305, 305 ਬੋਲਾਂਗੇ ਨਾ? 10, 310 ਬੋਲਦਾ ਕੋਈ? 310 ਰੁਪਏ ਬਾਈ।
ਲਓ ਜੀ, ਇਹ ਵੀ ਲੱਗ ਗਈ 300 ਤੇ 10 ਰੁਪਏ ਜੀ। ਹਜੇ ਤੱਕ ਜਿਹੜਾ ਰੇਟ 300 ਤੋਂ ਪਲੱਸ ਜਾ ਰਿਹਾ ਜੀ। ਤੇ ਨਗ ਹਜੇ ਪਏ ਤਿੰਨ ਤੇ ਤਿੰਨ, ਛੇ ਨਗ ਪਏ ਜੀ ਹਜੇ।
ਉਹ ਕਿੱਧਰ ਗਿਆ? ਉਹਨੂੰ ਕਾ 150 ਰੱਖਣਾ ਮੈਂ।
ਉਹ ਨੇ ਰੱਖ ਰੱਖ ਪੈਸੇ ਕੀ ਰੱਖਦਾ?
ਆ ਬੋਲ ਬਾਈ।
ਨਹੀਂ ਰੱਖ।
ਨਹੀਂ, ਵੇਖ ਲੈ।
ਨਹੀਂ ਲਿਆ ਜਾਏਗੀ। ਨਹੀਂ, ਰੱਖ ਲੈ, ਰੱਖ ਲੈ, ਬਹੁਤ ਆ ਜਾ।
250 ਰੁਪਿਆ, 55, 70, 75, 80, 85, 90, 95, 305।
ਐ ਪੱਠੇ ਵਾਲੇ
305 ਬੋਲਦਾ ਕੋਈ? 305 ਰੁਪਏ ਬਾਈ।
ਲਓ ਜੀ, ਇਹ ਵੀ 300 ਤੇ 5 ਰੁਪਏ ਲੱਗ ਗਈ ਜੀ। ਤੇ ਨਗ ਰਹਿ ਗਏ ਚਾਰ ਹੋਰ ਜੀ।
ਅੰਦਰ ਦੀ ਤੂੜੀ ਬੋਲੋ ਜੀ। 250, 55, 60, 65, 70, 75, 80, 85, 90, 95, 300, 5, 10, 310 ਬੋਲਾਂਗੇ ਨਾ? 310 ਰੁਪਏ ਬਾਈ।
ਲਓ ਜੀ, ਇਹ ਵੀ ਲੱਗੀ 300 ਤੇ 10 ਰੁਪਏ ਲੱਗ ਗਈ ਜੀ ਇਹ ਵੀ। ਲਓ ਜੀ, ਟਰਾਲੀਆਂ ਰਹਿ ਗਈਆਂ ਚਾਰ ਹੋਰ ਜੀ।
ਤੂੰ ਉਹ ਦੱਸ।
ਕਿਹਦੀ ਆ ਬਾਈ? ਬਾਹਰ ਦੀ।
ਅੰਦਰ ਦੀ। ਖਾਲੀ ਵਜੇ ਹੋਇਆ। ਹਾਂ। ਪਹਿਲਾਂ ਕਾਲ ਬੋਲੀ।
ਵਧੀਆ ਗੱਲ। ਬੋਲੋ ਜੀ। ਬੋਲੋ ਜੀ, ਬੋਲੋ। ਨਹੀਂ, ਠੀਕ ਹੈ ਜੀ। ਹਾਂ ਬਾਊ। 220 ਰੁਪਏ, 20 ਰੁਪਏ, 25 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 35, 40, 45, 250, 55, 60, 65, 70, 75, 80, 280 ਬੋਲਾਂਗੇ ਨਾ?
35, 80,
280 ਰੁਪਏ ਬਾਈ ਜੀ।
ਲਓ ਜੀ, ਇਹ ਵੀ ਲੱਗ ਗਈ 200 ਤੇ 80 ਰੁਪਏ ਜੀ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ 7:30 ਵਜੇ ਜੀ।